ਕਰ ਗਏ ਥੋੜ੍ਹੀ ਜਿਹੀ। ਇਹ ਜਿਹੜੇ 32 ਬੰਬ ਤੁਹਾਡੇ ਸਾਂਭ ਕੇ ਰੱਖੇ ਹੋਏ ਨੇ ਨਾ, ਇਹ ਤੋਪੜਾ ਬੰਬ ਤੁਸੀਂ ਸਾਡੇ ਤੇ ਚਲਾਤਾ, ਐ ਜੇ 36 ਬੰਬ ਚਲਾਓ ਜੀ, ਜਮਾਂ ਪਰਵਾਹ ਨਹੀਂ ਹੈ। ਵੱਡਾ ਹੋਵੇ, ਛੋਟਾ ਹੋਵੇ, ਆਪਣਾ ਹੋਵੇ, ਬਗਾਨਾ ਹੋਵੇ, ਅਫਸਰ ਹੋਵੇ, ਮੁਲਾਜ਼ਮ ਹੋਵੇ, ਲੀਡਰ ਹੋਵੇ, ਕੋਈ ਬਖਸ਼ਿਆ ਨਹੀਂ ਜਾਊਗਾ। ਜਦੋਂ ਵੱਡੇ ਮਗਰਮੱਛਾਂ ਨੂੰ ਹੱਥ ਪੈਣੇ ਸ਼ੁਰੂ ਹੋਏ ਤੇ ਉਦੋਂ ਕਿਸ ਤਰੀਕੇ ਦੇ ਨਾਲ ਵਿਰੋਧੀ ਧਿਰ ਦੇ ਲੀਡਰਾਂ ਨੂੰ, ਖਾਸ ਤੌਰ ਤੇ ਕਾਂਗਰਸ ਦੇ ਸਾਡੇ ਸਾਥੀਆਂ ਨੂੰ ਤਕਲੀਫ ਸ਼ੁਰੂ ਹੋਈ। ਗੱਲ ਕੀਤੀ ਜਾਂਦੀ ਹੈ ਕਿ ਪਰਚਾ ਦਰਜ ਹੋਇਆ, ਪਰਚਾ ਡੀਏ ਦਾ ਪਰਚਾ ਕਿਉਂ ਨਾ ਦਰਜ ਹੋਵੇ ਜੀ? ਉਹ ਕੰਮ, ਉਹ ਕਾਰਨਾਮੇ, ਉਹ ਕਰਤੂਤਾਂ, ਜਿਹਦਾ ਪੈਸਾ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾ ਕੇ ਜੇ ਪੈਸਾ ਕਮਾਇਆ ਜਾਊਗਾ ਤਾਂ ਕੀ ਇਹ ਭਗਵੰਤ ਮਾਨ ਜੀ ਦੀ ਜ਼ਿੰਮੇਵਾਰੀ ਨਹੀਂ ਹੈਗੀ? ਕੀ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਕਿ ਉਹ ਪੈਸਾ, ਕੱਲਾ ਕੱਲਾ ਪੈਸਾ ਜਿਹੜਾ ਉਹ ਰਿਕਵਰ ਕੀਤਾ ਜਾਵੇ? ਹੁਣ ਸਵਾਲ ਇਹ ਹੈ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਬੜੀ ਤਕਲੀਫ ਮੰਨੀ ਇਹਨਾਂ ਨੇ। ਬਾਜਵਾ ਸਾਹਿਬ ਨੇ ਪਹਿਲਾਂ ਵੀ ਗੱਲ ਕੀਤੀ ਆ, ਹੁਣ ਵੀ ਜਦੋਂ ਬੋਲ ਕੇ ਹਟੇ ਨੇ, ਹੁਣ ਵੀ ਇਸ ਗੱਲ ਤੇ ਆਬਜੈਕਸ਼ਨ ਕੀਤਾ ਕਿ ਜੀ ਮੈਂ ਤਾਂ ਗੱਲ ਕੀਤੀ ਸੀਗੀ ਕਿ ਗਨੀਵ ਕੌਰ ਮਜੀਠੀਆ ਨੂੰ ਤੁਸੀਂ ਕਿਉਂ ਫੜਿਆ ਜਾਂ ਤੁਸੀਂ ਉਹਨਾਂ ਦੇ ਬੈੱਡਰੂਮ ਤੱਕ ਕਿਉਂ ਗਏ। ਇੱਕ ਸੈਕਿੰਡ, let me complete ਜੀ। ਤੁਸੀਂ ਉਹਨਾਂ ਦੀ ਗੱਲ ਕੀਤੀ ਨਾ ਜੀ ਵੀ ਉਹਨਾਂ ਦੇ ਇਸ ਕੰਟੈਕਸਟ ਦੇ ਵਿੱਚ ਤੁਸੀਂ ਵਿਰੋਧ ਕੀਤਾ ਸੀਗਾ, ਆਹੀ ਕਿਹਾ ਸੀ ਨਾ? ਹਾਂ, ਤੌਰ ਤਰੀਕਾ। ਹੁਣ ਸਰ, ਇਹ ਇਹਨਾਂ ਦੀ ਗੱਲ ਹੈ। ਹੁਣ ਬਾਜਵਾ ਸਾਹਿਬ, ਤੁਸੀਂ, ਚਲੋ ਸਰ, ਮੰਨ ਲਈ ਗੱਲ, ਮੰਨ ਲਈ। ਤੁਸੀਂ ਗਨੀਵ ਕੌਰ ਮਜੀਠੀਆ ਸਾਡੇ ਸਤਿਕਾਰਯੋਗ ਮੈਂਬਰ ਨੇ, ਤੁਸੀਂ ਉਹਨਾਂ ਬਾਰੇ ਗੱਲ ਕੀਤੀ। ਤੁਸੀਂ ਕਿਹਾ ਮੈਂ ਬਿਕਰਮ ਮਜੀਠੀਆ ਬਾਰੇ ਮੈਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ। ਸਪੀਕਰ, ਤੁਹਾਡੇ ਕੋਲ ਬਾਜਵਾ ਸਾਹਿਬ ਫੋਨ ਹੈਗਾ? ਫੋਨ ਹੈਗਾ? ਆਪਦਾ ਟਵਿੱਟਰ ਅਕਾਊਂਟ ਕੱਢੋ। ਮੈਂ ਸਾਰਿਆਂ ਨੂੰ ਕਹਿਣਾ, ਸਪੀਕਰ ਸਾਹਿਬ, 25/6/2025 ਦਾ ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਮੈਂ ਪੜ੍ਹ ਰਿਹਾ ਇਹਨਾਂ ਨੇ ਕੀ ਲਿਖਿਆ ਹੈ। "I strongly condemn the arrest of Bikramjit Singh Majithia, both in the manner it violates democratic principles and exposes the dictatorial mindset behind it." ਮੈਨੂੰ ਤੁਸੀਂ ਇੱਕ ਗੱਲ ਦੱਸੋ, ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਪੜ੍ਹ ਰਿਹਾ ਜੀ ਮੈਂ, ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਪੜ੍ਹ ਰਿਹਾ। ਇਹ ਗੱਲਾਂ ਕਰਦੇ ਨੇ, ਇਹ ਗੱਲਾਂ ਕਰਦੇ ਨੇ, ਮੈਂ ਇਹ ਨਹੀਂ ਕਿਹਾ, ਇਸ ਤਰੀਕੇ ਨਾਲ ਯੂ ਟਰਨ ਲੈਂਦੇ ਨੇ।
ਤੁਹਾਡੀ ਗੱਲ ਆ ਗਈ ਹੈ।
Let me complete ਜੀ। ਹੁਣ ਸਰ, ਹੁਣ ਅਗਲੀ ਗੱਲ, ਇਹਨਾਂ ਦੇ 25/6/2025 ਦਾ ਇਹਨਾਂ ਦਾ ਟਵਿੱਟਰ ਅਕਾਊਂਟ ਖੋਲ੍ਹ ਕੇ ਦੇਖ ਲਓ, ਉਸ ਦੇ ਵਿੱਚ ਕਹਿ ਰਹੇ ਨੇ ਸਰ, ਇਹ ਉਮਰ ਦਰਾਜ਼ ਹੋ ਗਏ, ਭੁੱਲ ਜਾਂਦੇ ਨੇ, ਯੂ ਟਰਨ ਲੈ ਜਾਂਦੇ ਨੇ। ਹੁਣ ਉਹ ਤੋਂ ਮਗਰੋਂ ਉਹਦੇ ਦੇ ਹਫਤਾ ਹੋ ਗਿਆ ਅੱਜ, ਬਾਹਰ ਵੀ ਅੰਦਰ ਵੀ, ਮੈਂ ਹਰਪਾਲ ਚੀਮੇ ਤੇ ਅਮਨ ਅਰੋੜਾ ਤੇ FIR ਕਰਾਤੀ, ਹੁਣ ਵੀ ਦਿਖਾਈ ਜਾਂਦੇ ਸੀਗੇ। ਮੇਰੀ ਸੁਣ ਲਓ ਗੱਲ, ਮੈਂ ਸਪੀਕਰ ਸਾਹਿਬ ਅੱਜ ਮੈਨੂੰ ਇੱਥੇ ਇੰਨੇ ਸਾਲ ਹੋ ਗਏ, ਮੈਂ ਅੱਜ ਤੱਕ ਕਦੇ ਸ਼ਨੀਵਾਰ ਐਤਵਾਰ ਸੁਨਾਮ ਸੰਗਰੂਰ, ਸੁਨਾਮ ਮੈਂ ਜਾਣੋਂ ਮਿਸ ਨਹੀਂ ਕੀਤਾ, ਕਿਉਂਕਿ ਸ਼ਨੀਵਾਰ ਐਤਵਾਰ ਉਹ ਪੱਕਾ ਹਲਕੇ ਵਾਸਤੇ ਹੀ ਹੁੰਦਾ ਹੈ। ਤੇ ਸਹੁੰ ਰੱਬ ਦੀ ਸਪੀਕਰ ਸਾਹਿਬ, ਸਹੁੰ ਰੱਬ ਦੀ, ਜਿਵੇਂ ਬਾਜਵਾ ਸਾਹਿਬ ਪਰਚਾ ਦਿਖਾ ਰਹੇ ਸੀ, ਮੈਂ FIR ਕਰਾਤੀ। ਮੈਂ ਸਹੁੰ ਰੱਬ ਦੀ, ਮੈਂ ਇਸ ਸ਼ਨੀਵਾਰ ਐਤਵਾਰ ਮੈਂ ਸੁਨਾਮ ਵੀ ਪਹਿਲੀ ਵਾਰੀ ਮਿਸ ਕਰਤਾ, ਕਿਤੇ ਬਾਜਵਾ ਸਾਹਿਬ ਦੀ ਪੁਲਿਸ ਸਾਨੂੰ ਲੈਣ ਨਾ ਆ ਜੇ।
Thank you, thank
ਹੁਣ ਹੋਰ ਦੇਖੋ ਤੁਸੀਂ, ਇਹਨਾਂ ਦੀ ਜਿਹੜੀ, ਬਾਜਵਾ ਸਾਹਿਬ, ਇਹ ਜਿਹੜੀ FIR ਕਰਾਈ ਹੈ ਨਾ, ਇਹ ਤੁਸੀਂ, ਮੈਨੂੰ ਲੱਗਦਾ ਹੈ ਤੁਸੀਂ ਗਲਤੀ ਕਰ ਗਏ ਥੋੜ੍ਹੀ ਜਿਹੀ। ਇਹ ਜਿਹੜੇ 32 ਬੰਬ ਤੁਹਾਡੇ ਸਾਂਭ ਕੇ ਰੱਖੇ ਹੋਏ ਨੇ ਨਾ, ਇਹ ਤੋਪੜਾ ਬੰਬ ਤੁਸੀਂ ਸਾਡੇ ਤੇ ਚਲਾਤਾ, ਐ ਜੇ 36 ਬੰਬ ਚਲਾਓ ਜੀ, ਜਮਾਂ ਪਰਵਾਹ ਨਹੀਂ ਹੈਗੀ।
Thank you.
ਜਦੋਂ ਤੱਕ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ, ਇਹਨਾਂ ਨੇ ਤਹੱਈਆ ਕੀਤਾ ਹੋਇਆ ਕਿ Punjab ਦੀ ਪਵਿੱਤਰ ਧਰਤੀ ਤੋਂ ਨਸ਼ਾ ਖਤਮ ਕਰਨਾ ਹੈ ਤੇ ਕਰਨਾ, ਚਾਹੇ ਇਹ 36 FIR ਕਰਾ ਲਓ, ਭੋਰਾ ਪਰਵਾਹ ਨਹੀਂ ਹੈਗੀ।
Thank you. Thank you, thank you. ਬੈਠੋ ਜੀ।
ਕਦੀ ਆਪਣੇ ਕਨਵੀਨਰ ਨੂੰ ਪੁੱਛਿਆ ਜੇ ਜਿਹਨੇ ਲਿਖਤੀ ਮਾਫੀ ਮੰਗੀ ਅਰਵਿੰਦ ਕੇਜਰੀਵਾਲ ਨੇ, ਬਿਕਰਮ ਸਿੰਘ ਮਜੀਠੀਆ ਤੋਂ?
ਬੈਠੋ ਜੀ। ਬੈਠੋ। ਬੈਠੋ। ਮਨਪ੍ਰੀਤ ਸਿੰਘ ਇਆਲੀ, ਮਨਪ੍ਰੀਤ ਸਿੰਘ ਇਆਲੀ, ਬੈਠੋ ਜੀ। ਇਆਲੀ ਸਾਹਿਬ ਬੋਲਣਗੇ ਜੀ।